ਪਿਆਰੇ ਕਿਸਾਨ ਵੀਰੋ, ਮੈਂ ਨਵਦੀਪ ਕੌਰ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, ਜਿਸ ਦੇ ਵਿੱਚ ਅਸੀਂ ਖੇਤੀਬਾੜੀ ਨਾਲ ਜੁੜੀ ਜਾਣਕਾਰੀ ਤੁਹਾਡੇ ਤੱਕ ਮੁਹੱਈਆ ਕਰਵਾਉਂਦੇ ਹਾਂ ਤਾਂ ਕਿ ਇਸ ਕਿੱਤੇ ਨਾਲ ਜੁੜ ਕੇ ਤੁਹਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਆਓ ਹਰ ਵਾਰ ਦੀ ਤਰ੍ਹਾਂ ਪ੍ਰੋਗਰਾਮ ਦੇ ਪਹਿਲੇ ਹਿੱਸੇ ਦੀ ਸ਼ੁਰੂਆਤ ਕਰਦੇ ਹਾਂ ਪਸ਼ੂ ਪਾਲਕਾਂ ਲਈ ਜ਼ਰੂਰੀ ਸੂਚਨਾ ਅਤੇ ਸੁਝਾਅ ਦੇ ਨਾਲ, ਜੋ ਕਿ ਪੇਸ਼ ਕਰ ਰਹੇ ਨੇ ਡਾਕਟਰ ਦੀਪ ਕਮਲ ਸਿੰਘ ਜੀ। ਆਓ ਦੇਖਦੇ ਹਾਂ।
ਮੈਂ ਡਾਕਟਰ ਦੀਪ ਕਮਲ ਸਿੰਘ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਬਤੌਰ ਵੈਟਰਨਰੀ ਅਫਸਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪਸ਼ੂਆਂ ਸੰਬੰਧੀ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਗਾਵਾਂ ਦੇ ਵਿੱਚ ਐਲ ਐਸ ਡੀ ਬਿਮਾਰੀ, ਜਿਸ ਨੂੰ ਲੰਪੀ ਸਕਿਨ ਬਿਮਾਰੀ ਵੀ ਕਿਹਾ ਜਾਂਦਾ ਹੈ, ਇੱਕ ਵਿਸ਼ਾਣੂ ਰੋਗ ਹੈ ਜੋ ਕਿ ਬਹੁਤ ਤੇਜ਼ੀ ਨਾਲ ਗਾਵਾਂ ਦੇ ਵਿੱਚ ਫੈਲਣ ਵਾਲੀ ਬਿਮਾਰੀ ਹੈ। ਇਹ ਬਿਮਾਰੀ ਆਪਸੀ ਸੰਪਰਕ ਨਾਲ ਘੱਟ ਅਤੇ ਮੱਛਰ, ਮੱਖੀਆਂ ਅਤੇ ਚਿੱਚੜਾਂ ਦੇ ਨਾਲ ਜ਼ਿਆਦਾ ਫੈਲਦੀ ਹੈ। ਸ਼ੁਰੂਆਤੀ ਦਿਨਾਂ ਦੇ ਵਿੱਚ ਇਸ ਦੇ ਵਿੱਚ ਇੱਕ ਸੌ ਪੰਜ ਤੋਂ ਇੱਕ ਸੌ ਛੇ ਡਿਗਰੀ ਦਾ ਬੁਖਾਰ ਦੇਖਿਆ ਜਾਂਦਾ ਹੈ ਅਤੇ ਬੁਖਾਰ ਤੋਂ ਦੋ ਤਿੰਨ ਦਿਨ ਬਾਅਦ ਚਮੜੀ 'ਤੇ ਦੋ ਤੋਂ ਪੰਜ ਸੈਂਟੀਮੀਟਰ ਦੀਆਂ ਮੋਟੀਆਂ ਗੰਢਾਂ ਜਾਂ ਲੰਪਸ ਬਣ ਜਾਂਦੀਆਂ ਨੇ, ਜੋ ਕਿ ਬਾਅਦ ਵਿੱਚ ਫਟ ਕੇ ਜ਼ਖਮਾਂ ਦਾ ਰੂਪ ਲੈ ਲੈਂਦੀਆਂ ਨੇ। ਇਸ ਬਿਮਾਰੀ ਦੇ ਵਿੱਚ ਲੱਤਾਂ ਦੇ ਵਿੱਚ ਸੋਜ ਆ ਜਾਂਦੀ ਹੈ, ਜਿਸ ਕਰਕੇ ਜਾਨਵਰ ਚੱਲਣ ਫਿਰਨ ਤੋਂ ਵੀ ਅਸਮਰੱਥ ਹੋ ਜਾਂਦੇ ਨੇ। ਬਿਮਾਰ ਪਸ਼ੂ ਨੂੰ ਆਪਣੇ ਬਾਕੀ ਫਾਰਮ ਤੋਂ ਅਲੱਗ ਕਰ ਦੇਣਾ ਚਾਹੀਦਾ ਹੈ ਅਤੇ ਬਿਮਾਰ ਪਸ਼ੂ ਦਾ ਕੋਈ ਵੀ ਜੂਠਾ ਪੱਠੇ ਜਾਂ ਪਾਣੀ ਦੂਸਰੇ ਪਸ਼ੂਆਂ ਨੂੰ ਨਹੀਂ ਦੇਣਾ ਚਾਹੀਦਾ ਅਤੇ ਐਂਟੀਸੈਪਟਿਕ ਸਪਰੇਅ ਵੀ ਕਰਦੇ ਰਹਿਣਾ ਚਾਹੀਦਾ ਹੈ, ਜਿਸ ਕਰਕੇ ਮੱਛਰ, ਮੱਖੀ ਅਤੇ ਚਿੱਚੜ ਤੋਂ ਜ਼ਖਮਾਂ ਦੇ ਉੱਪਰ ਬੈਠਣ ਤੋਂ ਬਚਾਅ ਰਹਿੰਦਾ ਹੈ। ਇਸ ਬਿਮਾਰੀ ਦਾ ਇੱਕੋ ਇੱਕ ਇਲਾਜ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨ ਹੈ। ਸੂਰ ਪਾਲਣ ਦੇ ਵਿੱਚ ਸੂਰਾਂ ਦੇ ਨਵ ਜੰਮੇ ਬੱਚਿਆਂ ਦੀ ਸਾਂਭ ਸੰਭਾਲ ਠੰਡ ਦੇ ਵਿੱਚ ਇੱਕ ਜ਼ਰੂਰੀ ਅੰਗ ਹੈ। ਸੂਰਾਂ ਦੇ ਨਵ ਜੰਮੇ ਬੱਚਿਆਂ ਦੇ ਨਾ ਤੇ ਵਾਲ ਹੁੰਦੇ ਹਨ ਤੇ ਨਾ ਹੀ ਉਹਨਾਂ ਦੇ ਸਰੀਰ 'ਤੇ ਚਰਬੀ ਹੁੰਦੀ ਹੈ, ਜਿਸ ਕਰਕੇ ਉਹ ਆਪਣੇ ਸਰੀਰਕ ਤਾਪਮਾਨ ਨੂੰ ਕੰਟਰੋਲ ਨਹੀਂ ਕਰ ਸਕਦੇ। ਸ਼ੁਰੂਆਤੀ ਹਫ਼ਤਿਆਂ ਦੇ ਵਿੱਚ ਗਰਮਾਹਟ ਦੇਣ ਦੇ ਲਈ ਦੋ ਸੌ ਵਾਟ ਦੇ ਬਲਬ ਜਾਂ ਇਨਫਰਾਰੈਡ ਬਲਬ ਦੀ ਵਰਤੋਂ ਕੀਤੀ ਜਾ ਸਕਦੀ ਹੈ ਅਤੇ ਕਰੀਪ ਏਰੀਆ, ਜਿਸ ਦੇ ਵਿੱਚ ਨਵ ਜੰਮੇ ਸੂਰਾਂ ਨੂੰ ਰੱਖਿਆ ਜਾਂਦਾ ਹੈ, ਉਸ ਦੇ ਵਿੱਚ ਉਸ ਨੂੰ ਸਾਰੇ ਪਾਸਿਓਂ ਢੱਕ ਦੇਣਾ ਚਾਹੀਦਾ ਹੈ। ਨਵ ਜੰਮੇ ਸੂਰਾਂ ਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ ਇੱਕ ਤੋਂ ਦੋ ਘੰਟੇ ਦੇ ਅੰਦਰ ਹੀ ਕੋਲੋਸਟਰਮ ਜਾਂ ਮਾਂ ਦਾ ਪਹਿਲਾ ਦੁੱਧ, ਜਿਸ ਨੂੰ ਬੌਲਾ ਦੁੱਧ ਕਿਹਾ ਜਾਂਦਾ ਹੈ, ਜ਼ਰੂਰ ਦੇਣਾ ਚਾਹੀਦਾ ਹੈ। ਫਰਸ਼ ਠੰਡਾ ਹੋਣ ਕਾਰਨ ਨਵਜੰਮੇ ਸੂਰਾਂ ਦੇ ਵਿੱਚ ਨਮੂਨੀਆ ਵਰਗੀਆਂ ਬਿਮਾਰੀਆਂ ਵੀ ਪੈਦਾ ਹੋ ਸਕਦੀਆਂ ਹਨ। ਇਸ ਤੋਂ ਬਚਾਅ ਦੇ ਲਈ ਫਰਸ਼ ਦੇ ਉੱਪਰ ਚਾਰ ਤੋਂ ਛੇ ਇੰਚ ਮੋਟੀ ਪਰਾਲੀ ਜਾਂ ਤੂੜੀ ਜਾਂ ਸੁੱਕਾ ਘਾਹ ਦੀ ਬੈਡਿੰਗ ਵਿਛਾਉਣੀ ਚਾਹੀਦੀ ਹੈ। ਬੱਕਰੀਆਂ ਦੇ ਵਿੱਚ ਪੀ ਪੀ ਆਰ, ਜਿਸ ਨੂੰ ਗੋਟ ਪਲੇਗ ਵੀ ਕਿਹਾ ਜਾਂਦਾ ਹੈ, ਇੱਕ ਵਿਸ਼ਾਣੂ ਰੋਗ ਹੈ ਜੋ ਕਿ ਸਾਰੀ ਉਮਰ ਦੀਆਂ ਬੱਕਰੀਆਂ ਨੂੰ ਪ੍ਰਭਾਵਿਤ ਕਰਦੀ ਹੈ। ਪੀ ਪੀ ਆਰ ਦੇ ਮੁੱਖ ਲੱਛਣ ਹਨ, ਸ਼ੁਰੂਆਤੀ ਦਿਨਾਂ ਦੇ ਵਿੱਚ ਬਹੁਤ ਤੇਜ਼ ਬੁਖਾਰ ਦੇਖਣ ਨੂੰ ਮਿਲਦਾ ਹੈ ਅਤੇ ਬੱਕਰੀਆਂ ਖਾਣੋਂ ਪੀਣੋਂ ਘਟ ਜਾਂਦੀਆਂ ਹਨ ਅਤੇ ਸੁਸਤ ਰਹਿੰਦੀਆਂ ਹਨ। ਮੂੰਹ ਦੇ ਵਿੱਚ ਛਾਲੇ ਜੀਭ ਉੱਪਰ ਅਤੇ ਬੁੱਲ੍ਹਾਂ ਦੇ ਅੰਦਰ ਵੀ ਦੇਖਣ ਨੂੰ ਮਿਲਦੇ ਨੇ, ਜਿਸ ਕਰਕੇ ਖਾਣ ਦੇ ਖਾਣ ਦੇ ਵਿੱਚ ਦਿੱਕਤ ਵੀ ਹੁੰਦੀ ਹੈ। ਅੱਖਾਂ ਅਤੇ ਨੱਕ ਦੇ ਵਿੱਚੋਂ ਪਾਣੀ ਵਗਦਾ ਹੈ, ਜੋ ਕਿ ਬਾਅਦ ਵਿੱਚ ਪਸ ਦਾ ਰੂਪ ਧਾਰ ਲੈਂਦਾ ਹੈ ਅਤੇ ਸੁੱਕਣ ਤੋਂ ਬਾਅਦ ਅੱਖਾਂ ਅਤੇ ਨੱਕ ਨੂੰ ਚੰਗੀ ਤਰੀਕੇ ਨਾਲ ਬੰਦ ਕਰ ਦਿੰਦਾ ਹੈ। ਆਪਣੀਆਂ ਸਾਰੀਆਂ ਬੱਕਰੀਆਂ ਨੂੰ ਪੀ ਪੀ ਆਰ ਦੀ ਵੈਕਸੀਨ ਜ਼ਰੂਰ ਦੇਣਾ ਚਾਹੀਦੀ ਹੈ। ਕਨਾਈਨ ਡਿਸਟੈਂਪਰ ਕੁੱਤਿਆਂ ਦੇ ਵਿੱਚ ਇੱਕ ਵਿਸ਼ਾਣੂ ਰੋਗ ਹੈ, ਜੋ ਕਿ ਉਹਨਾਂ ਕੁੱਤਿਆਂ ਦੇ ਵਿੱਚ ਖਾਸ ਕਰਕੇ ਹੁੰਦਾ ਹੈ ਜਿਸ ਜਿਨ੍ਹਾਂ ਨੂੰ ਬਚਪਨ ਦੇ ਵਿੱਚ ਵੈਕਸੀਨੇਸ਼ਨ ਨਹੀਂ ਕਰਵਾਈ ਹੁੰਦੀ। ਇਹ ਡਾਈਜੈਸਟਿਵ ਸਿਸਟਮ ਨੂੰ ਪ੍ਰਭਾਵਿਤ ਕਰਦਾ ਹੈ, ਜਿਸ ਕਰਕੇ ਪਾਚਨ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ ਅਤੇ ਕੁਛ ਵੀ ਖਾਧਾ ਪੀਤਾ ਨਹੀਂ ਜਾਂਦਾ। ਕਨਾਈਨ ਡਿਸਟੈਂਪਰ ਦੇ ਵਿੱਚ ਕਾਫੀ ਨਰਵਸ ਸਾਈਨਸ ਵੀ ਦੇਖਣ ਨੂੰ ਮਿਲਦੇ ਨੇ, ਜਿਸ ਦੇ ਵਿੱਚ ਵੱਖ-ਵੱਖ ਦਰਜੇ ਦੇ ਦੌਰੇ ਆਉਣੇ ਵੀ ਸ਼ਾਮਲ ਹਨ। ਨੱਕ ਅਤੇ ਪੈਰਾਂ ਦੀ ਚਮੜੀ ਇਸ ਦੇ ਵਿੱਚ ਸਖਤ ਹੋ ਜਾਂਦੀ ਹੈ, ਇਸ ਕਰਕੇ ਕਨਾਈਨ ਡਿਸਟੈਂਪਰ ਨੂੰ ਹਾਰਡ ਪੈਡ ਡਿਜ਼ੀਜ਼ ਦਾ ਵੀ ਨਾਮ ਦਿੱਤਾ ਗਿਆ ਹੈ। ਪੰਜਤਾਲੀ ਦਿਨ ਤੇ ਆਪਣੇ ਕਤੂਰਿਆਂ ਨੂੰ ਕਨਾਈਨ ਡਿਸਟੈਂਪਰ ਦੀ ਵੈਕਸੀਨ ਜ਼ਰੂਰ ਦੇਣੀ ਚਾਹੀਦੀ ਹੈ ਅਤੇ ਮੁੜ ਤੋਂ ਇਸ ਦੀ ਬੂਸਟਰ ਇੱਕੀ ਦਿਨਾਂ ਬਾਅਦ ਦੇਣੀ ਚਾਹੀਦੀ ਹੈ। ਇਹ ਸਨ ਪਸ਼ੂਆਂ ਸੰਬੰਧੀ ਕੁਝ ਜ਼ਰੂਰੀ ਸੂਚਨਾਵਾਂ ਅਤੇ ਸੁਝਾਅ। ਧੰਨਵਾਦ।
ਕਿਸਾਨ ਵੀਰੋ, ਅੱਜ ਦਾ ਸਾਡਾ ਵਿਸ਼ਾ ਹੈ ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ। ਇਸ ਵਿਸ਼ੇ ਦੇ ਉੱਤੇ ਜਾਣਕਾਰੀ ਦਿੱਤੀ ਹੈ ਡਾਕਟਰ ਪਰਮਿੰਦਰ ਕੌਰ ਜੀ ਨੇ, ਜੋ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਜ਼ਿਲ੍ਹਾ ਮੋਗਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਕਿਸਾਨ ਵੀਰੋ, ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਜੋ ਕਿ ਭਾਰਤ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ ਹੈ, ਇਸੇ ਮਿਸ਼ਨ ਸੰਬੰਧੀ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਵਿੱਚ। ਡਾਕਟਰ ਪਰਮਿੰਦਰ ਕੌਰ ਜੀ ਮੇਰੇ ਨਾਲ ਖੜੇ ਨੇ, ਜਿਹੜੇ ਸਾਇੰਟਿਸਟ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਮੋਗਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ ਜੀ, ਅਸੀਂ ਗੱਲ ਕਰੀਏ ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਦੀ, ਇਹ ਕੀ ਹੈ, ਕਿਸ ਤਰ੍ਹਾਂ ਇਹਦੇ ਥੱਲੇ ਕਿਸਾਨ ਵੀਰ ਜਾਂ ਤੁਸੀਂ ਕੰਮ ਕਰ ਰਹੇ ਹੋ?
ਬਿਲਕੁਲ ਜੀ, ਭਾਰਤ ਸਰਕਾਰ ਵੱਲੋਂ ਜਿਹੜਾ ਇਹ ਨਾਅਰਾ ਦਿੱਤਾ ਗਿਆ, ਦਾਲਾਂ ਸੰਬੰਧੀ ਆਤਮ ਨਿਰਭਰ ਮਿਸ਼ਨ ਚਲਾਇਆ ਜਾ ਰਿਹਾ ਦੇਸ਼ ਭਰ ਦੇ ਵਿੱਚ, ਇਹਦੇ ਦੋ ਮੰਤਵ ਨੇ ਜੀ। ਇੱਕ ਤਾਂ ਇਹ ਹੈ ਕਿ ਸਾਡੇ ਕਿਸਾਨ ਵੀਰਾਂ ਨੂੰ ਕਣਕ, ਝੋਨੇ ਜਿਹੜੀਆਂ ਰਵਾਇਤੀ ਫਸਲਾਂ ਨੇ, ਉਹਨਾਂ ਦੇ ਚੱਕਰ ਤੋਂ ਸਾਡੇ ਕਿਸਾਨ ਵੀਰ ਬਾਹਰ ਆਉਣ ਔਰ ਹੋਰ ਫਸਲਾਂ ਜਿਵੇਂ ਕਿ ਦਾਲਾਂ ਨੇ, ਉਹਨਾਂ ਦੇ ਹੇਠ ਜਿਹੜਾ ਰਕਬਾ ਵਧਾਇਆ ਜਾਵੇ।
ਜੀ।
ਅਤੇ ਦੂਸਰਾ ਗੱਲ ਇਹ ਹੈ ਕਿ ਕਿਸਾਨ ਵੀਰ ਜਿਹੜੇ ਸਾਡਾ ਦਾਲਾਂ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਸਾਡੀ ਖੁਰਾਕ ਦਾ ਅਹਿਮ ਹਿੱਸਾ ਨੇ, ਸੋ ਉਹਨਾਂ ਲਈ ਕਿਸਾਨ ਪਰਿਵਾਰਾਂ ਦੀ ਜਿਹੜੀ ਬਾਜ਼ਾਰ 'ਤੇ ਨਿਰਭਰਤਾ ਘਟਾਈ ਜਾਵੇ ਅਤੇ ਉਹ ਆਪਣੇ ਖਾਣ ਜੋਗੀਆਂ ਜਿਹੜੀਆਂ ਦਾਲਾਂ ਹੈ ਉਹ ਆਪਦੇ ਖੇਤਾਂ ਦੇ ਵਿੱਚ ਪੈਦਾ ਕਰਨ।
ਜੀ
ਸੋ ਇਹ ਮੁੱਖ ਮੰਤਵ ਦੇ ਨਾਲ ਜਿਹੜਾ ਹੈਗਾ ਇਹ ਨਾਅਰਾ ਦਿੱਤਾ ਗਿਆ ਕਿ ਦਾਲਾਂ ਹੇਠ ਜਿਹੜਾ ਸਾਡਾ ਕਾਸ਼ਤ ਹੈ, ਉਹਨੂੰ ਰਕਬਾ ਹੈ, ਉਹਨੂੰ ਵਧਾਇਆ ਜਾਵੇ।
ਡਾਕਟਰ ਸਾਹਿਬ, ਜੇ ਮੈਂ ਗੱਲ ਕਰਾਂ ਜ਼ਿਲ੍ਹਾ ਮੋਗਾ ਦੀ ਤਾਂ ਕਿਸ ਪੋਜੀਸ਼ਨ ਤੇ ਹੈ ਮੋਗਾ ਦਾਲਾਂ ਦੀ ਕਾਸ਼ਤ ਦੇ ਵਿੱਚ, ਇਹਦੇ ਸੰਬੰਧ ਵੀ ਸਾਨੂੰ ਜਾਣਕਾਰੀ ਦਿਓ।
ਬਿਲਕੁਲ ਜੀ, ਮੋਗਾ ਜ਼ਿਲ੍ਹਾ ਸਾਡੇ ਪੰਜਾਬ ਸੂਬੇ ਦੇ ਮੋਹਰੀ ਸੂਬਿਆਂ ਦੇ ਵਿੱਚੋਂ ਆਉਂਦਾ, ਜਿੱਥੋਂ ਤੱਕ ਜੇ ਆਪਾਂ ਦਾਲਾਂ ਦੀ ਕਾਸ਼ਤ ਦੀ ਗੱਲ ਕਰਦੇ ਹਾਂ। ਮਾਨਸਾ ਜ਼ਿਲ੍ਹੇ ਤੋਂ ਬਾਅਦ ਦੂਸਰੇ ਨੰਬਰ 'ਤੇ ਜਿਹੜਾ ਮੋਗਾ, ਇਹਦੇ ਵਿੱਚ ਦਾਲਾਂ ਦੀ ਕਾਸ਼ਤ ਕੀਤੀ ਜਾਂਦੀ ਹੈ। ਖਾਸ ਤੌਰ 'ਤੇ ਮੂੰਗੀ ਦੀ ਪੰਜ ਹਜ਼ਾਰ ਹੈਕਟੇਅਰ ਰਕਬਾ ਜਿਹੜਾ ਉਹ ਦਾਲਾਂ ਦੇ ਅਧੀਨ ਆਉਂਦਾ। ਸੋ ਇਹਦੇ ਵਿੱਚ ਜਿਹੜਾ ਕਣਕ ਅਤੇ ਝੋਨੇ ਦੇ ਵਿੱਚ ਸੱਠੀ ਮੂੰਗੀ ਦੇ ਤੌਰ 'ਤੇ ਵੀ ਕਿਸਾਨ ਵੀਰ ਫਸਲ ਲੈਂਦੇ ਨੇ, ਫਸਲ ਵੀ ਲੈ ਲੈਂਦੇ ਆ ਜਾਂ ਉਹਨੂੰ ਹਰੀ ਖਾਦ ਦੇ ਤੌਰ 'ਤੇ ਵੀ ਵਰਤਦੇ ਆ। ਦੂਸਰਾ ਜਿਵੇਂ ਆਲੂ, ਮੂੰਗੀ ਅਤੇ ਝੋਨਾ ਤਿੰਨ ਫਸਲਾਂ ਲੈ ਕੇ ਉਵੇਂ ਵੀ ਮੂੰਗੀ ਦੀ ਕਾਸ਼ਤ ਜਿਹੜੀ ਆ ਸਾਡੇ ਕਿਸਾਨ ਵੀਰ ਕਰਦੇ ਆ।
ਡਾਕਟਰ ਸਾਹਿਬ, ਕਿਹੜੀਆਂ-ਕਿਹੜੀਆਂ ਦਾਲਾਂ ਨੇ ਜਿਹੜੀਆਂ ਹਾੜੀ ਦੇ ਵਿੱਚ ਬੀਜੀਆਂ ਜਾਂਦੀਆਂ ਨੇ ਤੇ ਕਿਹੜੀਆਂ ਸਾਉਣੀ ਦੇ ਵਿੱਚ ਬੀਜੀਆਂ ਜਾਂਦੀਆਂ ਨੇ, ਥੋੜ੍ਹੇ ਇਹਦੇ ਸੰਬੰਧ ਵੀ ਸਾਨੂੰ ਦੱਸੋ।
ਹਾਂਜੀ ਬਿਲਕੁਲ, ਇੱਕ ਤਾਂ ਕਣਕ ਤੋਂ ਬਾਅਦ ਜਿਹੜੀ ਸੱਠੀ ਮੂੰਗੀ ਮੋਗੇ ਦੇ ਵਿੱਚ ਕਾਫੀ, ਤੁਹਾਨੂੰ ਮੈਂ ਜਿਵੇਂ ਦੱਸਿਆ ਜੇ ਕਿ ਬਰਸਾਤ ਦੇ ਮੌਸਮ ਦੇ ਵਿੱਚ ਕੀਤੀ ਜਾਂਦੀ ਹੈ।
ਜੀ
ਬਾਕੀ ਆ ਹੁਣ ਦੇ ਸੀਜ਼ਨ ਜਿਹੜਾ ਆਪਾਂ ਹੁਣ ਖੜ੍ਹੇ ਹਾਂ, ਇਸ ਟਾਈਮ ਜਿਹੜਾ ਚੱਲ ਰਿਹਾ, ਇਹਦੇ ਵਿੱਚ ਜਿਵੇਂ ਛੋਲੇ ਹੋ ਗਏ, ਮੂੰਗੀ ਹੋ ਗਈ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਦਾਲਾਂ ਨੇ, ਚਿੱਟੇ ਚਨੇ ਹੋ ਗਏ, ਕਾਲੇ ਛੋਲੇ ਹੋ ਗਏ, ਮਾਂਹ, ਇਹ ਸਾਰੀਆਂ ਦਾਲਾਂ ਜਿਹੜੀ ਹੈ ਇੱਥੇ ਆਪਣੇ ਪੰਜਾਬ ਦੀ ਧਰਤੀ 'ਤੇ ਪੌਣ ਪਾਣੀ 'ਤੇ ਸੂਟ ਕਰਦੀਆਂ ਨੇ ਅਤੇ ਕੀਤੀਆਂ ਜਾ ਸਕਦੀਆਂ ਨੇ। ਸੋ ਕਿਸਾਨ ਵੀਰ ਜਿਹੜਾ ਇਹ ਦਾਲਾਂ ਦੀ ਕਾਸ਼ਤ ਕਰਕੇ ਚੋਖਾ ਮੁਨਾਫਾ ਜਿਹੜਾ ਉਹ ਲੈ ਸਕਦੇ ਆ।
ਡਾਕਟਰ ਸਾਹਿਬ, ਥੋੜ੍ਹਾ ਜਿਹਾ ਕਾਸ਼ਤ ਸੰਬੰਧੀ ਜਾਣਕਾਰੀ ਕਿਸਾਨ ਵੀਰਾਂ ਨੂੰ ਦੇ ਦਈਏ ਆਪਾਂ, ਤੇ ਕਿੱਦਾਂ ਇਸ ਵੇਲੇ ਜਿਹੜੀਆਂ ਵੀ ਕਾਸ਼ਤ ਕੀਤੀਆਂ ਦਾਲਾਂ ਨੇ ਕਿਸਾਨ ਵੀਰਾਂ ਨੇ, ਇਸ ਵੇਲੇ ਫਸਲ ਕਿੱਦਾਂ ਦੀ ਆ ਉਹ?
ਇੱਥੇ ਜੀ ਮੋਗੇ ਜ਼ਿਲ੍ਹੇ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਇੱਥੇ ਜਿਹੜੇ ਆ ਇੱਥੋਂ ਦਾ ਪੌਣ ਪਾਣੀ, ਇੱਥੋਂ ਦੀ ਮਿੱਟੀ ਜਿਹੜੀ ਆ ਉਹ ਬਿਲਕੁਲ ਦਾਲਾਂ ਲਈ ਬਹੁਤ ਢੁਕਵੀਂ ਹੈ।
ਜੀ
ਔਰ ਦੂਸਰੀ ਗੱਲ ਜੇ ਆਪਾਂ ਇਹਦੀ ਨਿਊਟ੍ਰੀਸ਼ਨ ਕੰਪੋਜੀਸ਼ਨ ਦੀ ਗੱਲ ਵੀ ਕਰਦੇ ਹਾਂ ਤਾਂ ਉਹਦੇ ਵਿੱਚ ਜਿਹੜੀਆਂ ਦਾਲਾਂ, ਮੈਨੂੰ ਲੱਗਦਾ ਹੈ ਕਿ ਜੇ ਸਾਡੇ ਖੁਰਾਕੀ ਮਾਹਰ ਨੇ ਉਹ ਇਹ ਹਮੇਸ਼ਾ ਸਿਫਾਰਿਸ਼ ਕਰਦੇ ਆ ਵੀ ਸਾਨੂੰ ਆਪਣੀ ਖੁਰਾਕ ਦੇ ਵਿੱਚ ਦਾਲਾਂ ਜ਼ਰੂਰ ਸ਼ਾਮਲ ਕਰਨੀਆਂ ਚਾਹੀਦੀਆਂ, ਕਿਉਂਕਿ ਵੀਹ ਤੋਂ ਪੱਚੀ ਪ੍ਰਤੀਸ਼ਤ ਜਿਹੜਾ ਦਾਲਾਂ ਦੇ ਵਿੱਚ ਗੁੱਡ ਕੁਆਲਿਟੀ ਜਿਹੜਾ ਪ੍ਰੋਟੀਨ ਹੁੰਦਾ, ਜਿਹੜਾ ਕਿ ਛੋਟੇ ਬੱਚਿਆਂ ਦੇ ਵਾਧੇ ਵਾਸਤੇ, ਬਾਕੀ ਹੋਰ ਸਾਡੇ ਸੈੱਲਾਂ ਦੀ ਰਿਪੇਅਰ ਵਾਸਤੇ ਜਿਹੜਾ ਸਾਡੇ ਲਈ ਜ਼ਰੂਰੀ ਹੈ।
ਜੀ ਹੂੰ
ਇਸ ਤੋਂ ਇਲਾਵਾ ਕਾਰਬੋਹਾਈਡਰੇਟਸ ਨੇ ਜਿਹੜੇ ਜਾਂ ਫਾਈਬਰ ਹੈ ਉਹ ਵੀ ਦਾਲਾਂ ਦੇ ਵਿੱਚ, ਅਤੇ ਬਾਕੀ ਜਿਹੜੇ ਲਘੂ ਤੱਤ ਨੇ, ਵਿਟਾਮਿਨ ਮਿਨਰਲ ਵੀ ਬਹੁਤ ਵਧੀਆ ਮਾਤਰਾ ਦੇ ਵਿੱਚ ਹੁੰਦੇ ਹੈ।
ਜੀ
ਅਤੇ ਇਹ ਸਾਨੂੰ ਜਿਹੜੇ ਸਾਡਾ ਇੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵਧੀਆ ਜਿਹੜਾ ਖੁਰਾਕ ਦਾ ਹਿੱਸਾ ਜਿਹਨੂੰ ਸਾਨੂੰ ਬਣਾਉਣਾ ਚਾਹੀਦਾ, ਅਤੇ ਦਾਲਾਂ ਦੀ ਜਿਹੜੀ ਆਪਾਂ ਨੂੰ ਕਾਸ਼ਤ ਕਰਕੇ ਆਪਣੇ ਘਰੇਲੂ ਵਰਤੋਂ ਵਾਸਤੇ ਜਿਹੜੀ ਇਹ ਵਰਤਣੀ ਚਾਹੀਦੀ ਹੈ।
ਚਾਹੀਦੀ ਹੈ ਜੀ।
ਔਰ ਦੂਜੀ ਗੱਲ, ਜਿਵੇਂ ਆਪਾਂ ਨੂੰ ਪਤਾ ਕਿ ਪੰਜਾਬ ਦੀ ਜਿਹੜੀ ਮੁੱਖ ਸਮੱਸਿਆ ਹੈ ਕਿ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਬਹੁਤ ਥੱਲੇ ਜਾ ਰਿਹਾ ਹੈ ਨਾ।
ਜੀ ਹਾਂਜੀ ਹਾਂਜੀ
ਸੋ ਉਹਦੇ ਲਈ ਇੱਕ ਇਹ ਜੇ ਆਪਾਂ ਝੋਨੇ ਹੇਠੋਂ ਰਕਬਾ ਘਟਾਉਣਾ ਚਾਹੁੰਦੇ ਹਾਂ ਤਾਂ ਦਾਲਾਂ ਇੱਕ ਬਹੁਤ ਵਧੀਆ ਬਦਲ ਨੇ, ਜਿਹੜੀਆਂ ਕਿ ਸਾਡੀ ਮਿੱਟੀ ਦੀ ਸਿਹਤ ਵੀ ਵਧੀਆ ਰੱਖਦੀਆਂ ਨੇ, ਨਾਈਟ੍ਰੋਜਨ ਫਿਕਸਿੰਗ ਹੁੰਦੀ ਹੈ, ਧਰਤੀ ਦੀ ਜਿਹੜੀ ਹੇਠਲੀ ਸਿਹਤ ਆ ਉਹ ਵੀ ਵਧੀਆ ਰਹਿੰਦੀ ਹੈ, ਅਤੇ ਦੂਜਾ ਸਾਡਾ ਜਿਹੜਾ ਪਾਣੀ ਦੀ ਜਿਹੜੀ ਦਿਨ ਬ ਦਿਨ ਥੱਲੇ ਜਾ ਰਿਹਾ ਉਸ ਸਮੱਸਿਆ ਨੂੰ ਵੀ ਅਸੀਂ ਜਿਹੜੀ ਆ ਉਹ ਠੀਕ ਰੱਖ ਸਕਦੇ ਹਾਂ।
ਜੀ। ਡਾਕਟਰ ਸਾਹਿਬ, ਆਮ ਤੌਰ ਤੇ ਕਿਸਾਨ ਵੀਰ ਦੇਖੋ ਹੁਣ ਮਾਰਚ ਅਪ੍ਰੈਲ ਦੇ ਵਿੱਚ ਇਹ ਦਾਲਾਂ ਆ ਜਾਣੀਆਂ ਨੇ, ਸਿੱਧਾ ਮੰਡੀ 'ਚ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਕੀ ਕਹੋਗੇ, ਪ੍ਰੋਸੈਸਿੰਗ ਨਾਲ ਵਧੇਰੇ ਆਮਦਨ ਵੀ ਕਮਾਈ ਜਾ ਸਕਦੀ ਹੈ?
ਦੇਖੋ ਜੀ, ਕੇਂਦਰ ਸਰਕਾਰ ਹੈ ਚਾਹੇ ਸੂਬਾ ਸਰਕਾਰ ਹੈ, ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹਮੇਸ਼ਾ ਹੀ ਸਾਡੀ ਇੱਕੋ ਇੱਕ ਕੋਸ਼ਿਸ਼ ਹੁੰਦੀ ਹੈ ਕਿ ਕਿਸਾਨ ਵੀਰਾਂ ਦਾ ਜਿਹੜਾ ਜੀਵਨ ਪੱਧਰ ਉਹ ਕਿਹੜੇ ਢੰਗ ਤਰੀਕੇ ਨਾਲ ਉੱਚਾ ਕੀਤਾ ਜਾ ਸਕਦਾ।
ਜੀ ਜੀ
ਸੋ ਉਹਦੇ ਲਈ ਸਭ ਤੋਂ ਜ਼ਰੂਰੀ ਇਹ ਹੈ ਕਿ ਕਿਸਾਨ ਦੀ ਜੇਬ ਦੇ ਵਿੱਚ ਆਉਣ ਵਾਲਾ ਜਿਹੜਾ ਮੁਨਾਫਾ ਉਹ ਕਿਵੇਂ ਨਾ ਕਿਵੇਂ ਵਧਾਇਆ ਜਾਵੇ। ਸੋ ਪ੍ਰੋਸੈਸਿੰਗ ਦਾ ਖੇਤਰ ਜਿਹੜਾ ਉਹ ਇੱਕ ਬਹੁਤ ਵਧੀਆ ਜਿਹੜਾ ਹੈਗਾ ਖੇਤਰ, ਜਿਹਦੇ ਨਾਲ ਕਿ ਕਿਸਾਨ ਦੀ ਜੇਬ ਦੇ ਵਿੱਚ ਮੁਨਾਫਾ ਆਪਾਂ ਵਧਾ ਸਕਦੇ ਹਾਂ। ਜਦੋਂ ਕਿਸਾਨ ਸਿੱਧਾ ਫਸਲ ਵੱਢ ਕੇ ਮੰਡੀ ਦੇ ਵਿੱਚ ਸਿੱਟਦਾ ਅਤੇ ਜੇ ਉਹਦੀ ਥੋੜ੍ਹੀ ਜਿਹੀ ਮੁੱਢਲੀ ਪ੍ਰੋਸੈਸਿੰਗ ਕਰ ਲੈਂਦਾ ਤਾਂ ਉਹਦੀ ਜੇਬ ਦੇ ਵਿੱਚ ਜਿਹੜਾ ਮੁਨਾਫਾ ਉਹ ਤਕਰੀਬਨ ਡਬਲ ਹੋ ਜਾਂਦਾ।
ਆਓ ਆਪਾਂ ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਦੇ ਨਾਲ ਜੁੜੀਏ ਤੇ ਮਿਸ਼ਨ ਦੇ ਨਾਲ ਤਾਂ ਹੀ ਜੁੜਾਂਗੇ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਖੇਤੀਬਾੜੀ ਵਿਭਾਗ ਦੇ ਨਾਲ ਰਾਬਤਾ ਰੱਖਾਂਗੇ।
ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਵਿਸ਼ੇ ਨੂੰ ਲੈ ਕੇ ਹੋਰ ਜਾਣਕਾਰੀ ਦਿੱਤੀ ਹੈ ਡਾਕਟਰ ਗੁਰਪ੍ਰੀਤ ਸਿੰਘ ਜੀ ਨੇ, ਜੋ ਕਿ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਮੋਗਾ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਆਓ ਦੇਖਦੇ ਹਾਂ।
ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ, ਇਹਦੇ ਸੰਬੰਧੀ ਹੁਣ ਜਾਣਕਾਰੀ ਦੇਣਗੇ, ਮੇਰੇ ਨਾਲ ਖੜੇ ਨੇ ਡਾਕਟਰ ਗੁਰਪ੍ਰੀਤ ਸਿੰਘ ਜੀ, ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਜ਼ਿਲ੍ਹਾ ਮੋਗਾ ਦੇ ਵਿੱਚ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਹੈ ਪੰਜਾਬ ਦਾ, ਇਹਦੇ ਵਿੱਚ ਆਪਣੀ ਸੇਵਾ ਨਿਭਾ ਰਿਹਾ। ਡਾਕਟਰ ਸਾਹਿਬ, ਦਾਲਾਂ ਸੰਬੰਧੀ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਆਤਮ ਨਿਰਭਰਤਾ ਮਿਸ਼ਨ ਚਲਾਇਆ ਜਾ ਰਿਹਾ, ਉਹਦੇ ਵਿੱਚ ਖੇਤੀਬਾੜੀ ਵਿਭਾਗ ਕਿਸ ਤਰ੍ਹਾਂ ਦਾ ਰੋਲ ਅਦਾ ਕਰ ਰਿਹਾ?
ਦੇਖੋ, ਖੇਤੀਬਾੜੀ ਵਿਭਾਗ ਦਾ ਅਹਿਮ ਰੋਲ ਆ ਦਾਲਾਂ ਦੀ ਜਿਹੜੀ ਹੈਗੀ ਆ ਰਕਬਾ ਵਧਾਉਣ ਦਾ।
ਜੀ।
ਅਤੇ ਇੱਕ ਬੜੀ ਖੁਸ਼ੀ ਦੀ ਗੱਲ ਆ, ਅਸੀਂ ਜ਼ਿਲ੍ਹਾ ਮੋਗਾ ਦੇ ਵਿੱਚ ਪਿਛਲੇ ਸਾਲ ਜਿਹੜਾ ਛੇ ਸੌ ਪੈਂਹਠ ਏਕੜ ਰਕਬਾ ਸੀਗਾ ਦਾਲਾਂ ਥੱਲੇ, ਜਿਹੜਾ ਇਸ ਵਾਰ ਵੱਧ ਕੇ ਹਜ਼ਾਰ ਏਕੜ ਦੇ ਨੇੜੇ ਤੇੜੇ ਹੋ ਗਿਆ। ਸਾਡੀ ਇਹ ਪੁਰਜੋਰ ਜਿਹੜੀ ਹੈਗੀ ਆ ਕੋਸ਼ਿਸ਼ ਆ ਕਿ ਵੱਧ ਤੋਂ ਵੱਧ ਏਰੀਆ ਜਿਹੜਾ ਹੈਗਾ ਉਹ ਛੋਲੇ, ਜਿਵੇਂ ਹੁਣ ਇਸ ਤਰ੍ਹਾਂ ਮਸਰ, ਉਹਨਾਂ ਥੱਲੇ ਲਿਆਂਦਾ ਜਾਵੇ ਅਤੇ ਗਰਮੀਆਂ ਦੇ ਵਿੱਚ ਮੂੰਗੀ, ਅਰਹਰ ਥੱਲੇ ਜਿਹੜਾ ਅਸੀਂ ਏਰਾ ਏਰੀਆ ਹੈਗਾ ਉਹ ਵਧਾਇਆ ਹੈਗਾ।
ਡਾਕਟਰ ਸਾਹਿਬ, ਕਿਸਾਨ ਵੀਰ ਨੂੰ ਨਾ ਇੱਕ ਚੀਜ਼ ਮਾਰਦੀ ਹੈ ਵੀ ਬੀਜ ਨਹੀਂ ਕਈ ਵਾਰੀ ਵਧੀਆ ਮਿਲਦੇ। ਤੁਹਾਡਾ ਵਿਭਾਗ ਉਹਨਾਂ ਨੂੰ ਬੀਜ ਦਿਵਾਉਣ ਦੇ ਵਿੱਚ ਕਿਸ ਤਰ੍ਹਾਂ ਦੀ ਮਦਦ ਕਰਦਾ ਹੈ?
ਜਿਹੜੀ ਮੂੰਗੀ ਅਤੇ ਅਰਹਰ ਦਾ ਬੀਜ ਜੀ, ਅਸੀਂ ਇਸ ਵਾਰ ਜਿਹੜਾ ਹੈਗਾ ਉਸ 'ਤੇ ਸਬਸਿਡੀ ਵੀ ਦਿੱਤੀ ਆ।
ਜੀ। ਜੀ।
ਅਸੀਂ ਮੂੰਗੀ ਦਾ ਬੀਜ ਜਿਹੜਾ ਹੈਗਾ ਪੰਜਾਹ ਕੁਇੰਟਲ ਅਤੇ ਅੱਸੀ ਕੁਇੰਟਲ ਅਸੀਂ ਅਰਹਰ ਦਾ ਬੀਜ ਕਿਸਾਨਾਂ ਨੂੰ ਸਬਸਿਡੀ 'ਤੇ ਸਪਲਾਈ ਕੀਤਾ, ਜਿਹਦੀ ਸਬਸਿਡੀ ਕਿ ਪਚਾਸੀ ਹਜ਼ਾਰ ਰੁਪਈਏ ਦੇ ਨੇੜੇ ਤੇੜੇ ਬਣਦੀ ਆ।
ਜੀ।
ਅਤੇ ਹੁਣ ਅਸੀਂ ਜਿਹੜਾ ਹੈਗਾ ਸੌ ਏਕੜ ਮਸਰ ਦਾ ਬੀਜ ਫ੍ਰੀ ਦਿੱਤਾ।
ਅੱਛਾ ਜੀ।
ਇਸ ਤੋਂ ਬਿਨਾਂ ਅਸੀਂ ਛੋਲਿਆਂ ਦੇ ਬੀਜ ਦੇ ਉੱਤੇ ਵੀ ਜਿਹੜੀ ਹੈਗੀ ਆ ਸਬਸਿਡੀ ਦਿੱਤੀ ਆ। ਅਤੇ ਪਿਛਲੇ ਸਾਲ ਜਿਹੜਾ ਛੋਲਿਆਂ ਥੱਲੇ ਏਰੀਆ ਸਾਡਾ ਜਿਹੜਾ ਘੱਟ ਗਿਆ ਸੀਗਾ, ਇਸ ਵਾਰ ਵੱਧ ਕੇ ਅਸੀਂ ਚਾਲੀ ਹੈਕਟੇਅਰ ਜਿਹੜਾ ਹੈਗਾ ਰਕਬਾ ਅਸੀਂ ਉਹ ਛੋਲਿਆਂ ਥੱਲੇ ਲੈ ਕੇ ਆਏ ਹਾਂ ਅਤੇ ਕਿਸਾਨਾਂ ਨੂੰ ਇੱਕ ਡੈਮੋ ਪਲਾਟ ਵੀ ਅਸੀਂ ਬਿਜਵਾ ਰਹੇ ਹਾਂ ਅਤੇ ਦੂਸਰੇ ਕਿਸਾਨਾਂ ਨੂੰ ਉਸ ਖੇਤ ਵਿੱਚ ਲਿਜਾ ਕੇ ਅਸੀਂ ਦਿਖਾਉਣਾ ਵੀ ਤੁਸੀਂ ਦੇਖੋ ਵੀ ਆਹ ਇਸ ਫਸਲ ਤੋਂ ਵੀ ਆਪਾਂ ਵਧੀਆ ਜਿਹੜਾ ਝਾੜ ਲੈ ਸਕਦੇ ਹਾਂ।
ਡਾਕਟਰ ਸਾਹਿਬ, ਜੇ ਕਿਸਾਨ ਵੀਰ ਪ੍ਰੋਸੈਸਿੰਗ ਵਾਲਾ ਵੀ ਕੀ ਕਹਿਣਾ ਚਾਹੋਗੇ ਤਾਂ ਵਧੇਰੇ ਮੁਨਾਫਾ ਕਮਾ ਸਕਦਾ ਹੈ?
ਇਸ ਤਰ੍ਹਾਂ ਜੀ ਸਾਡੇ ਕੋਲੇ ਇੱਕ ਫਾਰਮਰ ਆਪਣਾ ਰੌਲੀ ਪਿੰਡ ਤੋਂ, ਜਿਹਨੇ ਇਸ ਵਾਰ ਤਿੰਨ ਕਿੱਲੇ ਮੂੰਗੀ ਦੀ ਫਸਲ ਲਾਈ ਸੀ।
ਜੀ।
ਉਸਨੇ ਉਸ ਨੂੰ ਔਰਗੈਨਿਕ ਤਰੀਕੇ ਨਾਲ ਹੀ ਕੋਸ਼ਿਸ਼ ਕੀਤੀ। ਉਸਨੇ ਉਸ ਨੂੰ ਇੱਕ ਬਣਵਾ ਕੇ ਕਿੱਲੋ ਕਿੱਲੋ ਦੀ ਪੈਕਿੰਗ ਕਰਕੇ ਘਰੇ ਹੀ ਜਿਹੜੀ ਹੈਗੀ ਆ ਇੱਕ ਸੌ ਵੀਹ ਰੁਪਏ ਕਿੱਲੋ ਦੇ ਨੇੜੇ ਮੂੰਗੀ ਵੇਚਤੀ ਵੇਚਤੀ।
ਹੂੰ
ਤੁਸੀਂ ਦੇਖੋ ਵੀ ਜੇ ਇਸ ਤਰ੍ਹਾਂ ਮਤਲਬ ਇੱਕ ਕਿਸਾਨ ਕਰ ਸਕਦਾ, ਉਹ ਕਹਿੰਦਾ ਮੈਨੂੰ ਮੰਡੀ ਵਿੱਚ ਜਾਣ ਦੀ ਕੋਈ ਲੋੜ ਨਹੀਂ ਪਈ ਅਤੇ ਮੇਰੇ ਘਰੋਂ ਹੀ ਸਾਰੇ ਲੈ ਗਏ ਅਤੇ ਮੈਂ ਇੱਕ ਏਕੜ ਦੇ ਵਿੱਚੋਂ ਤੁਸੀਂ ਮੁਨਾਫਾ ਵੇਖ ਲਓ ਵੀ ਪੰਜ ਕੁਆਂਟਲ ਦੇ ਨੇੜੇ ਮੂੰ ਜਿਹੜੀ ਮੂੰਗੀ ਕੱਢੀ।
ਹੂੰ
ਇਸ ਤਰ੍ਹਾਂ ਜੇ ਕਿਸਾਨ ਆਪਦੀ ਹਿੰਮਤ ਕਰੇ, ਖੁਦ ਵੇਚੇ, ਮੰਡੀਕਰਨ ਆਪ ਕਰੇ ਜਾਂ ਵੇਸਣ ਬਣਾ ਕੇ ਜਾਂ ਹੋਰ ਉਸਦੀਆਂ ਜਿਹੜੀਆਂ ਹੈਗੀਆਂ ਆਪਾਂ ਬਣਾ ਕਰਕੇ, ਅਤੇ ਫਿਰ ਜਿਹੜਾ ਕਿਸਾਨ ਦੀ ਜਿਹੜੀ ਹੈਗੀ ਆ ਇਨਕਮ ਹੋਰ ਵੱਧ ਸਕਦੀ।
ਕੋਈ ਵੇਚਣ ਲਈ ਤੁਸੀਂ ਡਾਕਟਰ ਸਾਹਿਬ ਪਲੇਟਫਾਰਮ ਕਿਸਾਨ ਵੀਰਾਂ ਨੂੰ ਮੁਹੱਈਆ ਕਰਵਾਉਂਦੇ ਹੋ ਕਿ ਉਹ ਉੱਥੇ ਖੜ੍ਹ ਕੇ ਆਪਣੀ ਉਪਜ ਜਿਹੜੀ ਦਾਲਾਂ ਦੀ ਉਹ ਵੇਚ ਸਕੇ ਤੇ ਵਧੇਰੇ ਮੁਨਾਫਾ ਕਮਾ ਸਕੇ?
ਹਾਂਜੀ, ਜ਼ਿਲ੍ਹਾ ਮੋਗਾ ਵਿੱਚ ਆਪਣੀ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਨੂੰ ਇੱਕ ਪਲੇਟਫਾਰਮ ਮੁਹੱਈਆ ਕਰਾਇਆ ਗਿਆ, ਜਿੱਥੇ ਉਹਨਾਂ ਨੂੰ ਪੂਰੀ ਫੈਸਿਲਿਟੀ ਦਿੱਤੀ ਜਾਂਦੀ ਆ ਅਤੇ ਜਿਹੜੇ ਕਿਸਾਨ ਵੀਰ ਆਪਦੀ ਉਪਜ ਆਪ ਤਿਆਰ ਕਰਦੇ ਆ, ਕੋਈ ਦਾਲਾਂ ਦੀ ਪ੍ਰੋਸੈਸਿੰਗ ਜਾਂ ਕੋਈ ਤੇਲ ਵਗੈਰਾ, ਉਹ ਆਪ ਆ ਕੇ ਉੱਥੇ ਵੇਚਦੇ ਆ ਅਤੇ ਦੂਰੋਂ ਦੂਰੋਂ ਜਿਹੜੇ ਹੈਗੇ ਆ ਮੋਗਾ ਜ਼ਿਲ੍ਹੇ ਦੇ ਵਸਨੀਕ ਉੱਥੋਂ ਆ ਕੇ ਖਰੀਦਦੇ ਆ।
ਸੋ ਡਾਕਟਰ ਸਾਹਿਬ, ਸਾਡੇ ਕਿਸਾਨ ਵੀਰ ਵਧੇਰੇ ਰਕਬਾ ਦਾਲਾਂ ਹੇਠ ਲਿਆਉਣ, ਕੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਜੀ ਕਿਸਾਨ ਵੀਰਾਂ ਨੂੰ ਬੇਨਤੀ ਇਹੀ ਕਰਨਾ ਚਾਹੂੰਗਾ ਕਿ ਆਪਣਾ ਭਾਰਤ ਜਾਂ ਪੰਜਾਬ ਆਤਮ ਨਿਰਭਰਤਾ ਦਾਲਾਂ 'ਚ ਲਿਆਉਣੀ ਜ਼ਰੂਰੀ ਆ, ਕਿਉਂਕਿ ਆਪਾਂ ਸਾਰੇ ਜਿਹੜੇ ਹੈਗੇ ਆ ਉਹ ਵੈਜੀਟੇਰੀਅਨ ਆ ਅਤੇ ਆਪਣੀ ਦਾਲਾਂ ਇੱਕ ਆਪਣਾ ਪ੍ਰਮੁੱਖ ਸਰੋਤ ਆ ਪ੍ਰੋਟੀਨ ਦਾ, ਅਤੇ ਜੇ ਦਾਲਾਂ ਆਪਣੀਆਂ ਸਸਤੀਆਂ ਹੋਣਗੀਆਂ, ਵੱਧ ਹੋਣਗੀਆਂ, ਤਾਂ ਆਪਣੀ ਸਿਹਤ ਵੀ ਜਿਹੜੀ ਹੈਗੀ ਆ ਉਹ ਠੀਕ ਰਹਿ ਸਕਦੀ ਆ।
ਜੀ ਜੀ
ਇਹ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਉਹ ਵੱਧ ਤੋਂ ਵੱਧ ਜਿਹੜਾ ਹੈਗਾ ਆਪਣੇ ਏਰੀਆ ਜਿਹੜਾ ਹੈਗਾ ਉਹ ਦਾਲਾਂ ਥੱਲੇ ਲੈ ਕੇ ਆਉਣ।
ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਕਿਸਾਨ ਵੀਰੋ, ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਵਿਸ਼ੇ ਦੇ ਉੱਤੇ ਇੱਕ ਸਫਲ ਕਿਸਾਨ ਹਰਜੀਤ ਸਿੰਘ ਜੀ ਦੇ ਵੱਲੋਂ ਵੀ ਆਪਣੇ ਤਜਰਬੇ ਸਾਂਝੇ ਕੀਤੇ ਗਏ ਨੇ, ਜੋ ਕਿ ਪਿੰਡ ਘੱਲ ਕਲਾਂ, ਜ਼ਿਲ੍ਹਾ ਮੋਗਾ ਦੇ ਵਸਨੀਕ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ, ਆਓ ਦੇਖਦੇ ਹਾਂ।
ਇਸੇ ਲੜੀ ਦੇ ਵਿੱਚ ਮੇਰੇ ਨਾਲ ਨੇ ਸਰਦਾਰ ਹਰਜੀਤ ਸਿੰਘ ਜੀ, ਜਿਨ੍ਹਾਂ ਦਾ ਪਿੰਡ ਹੈ ਘੱਲ ਕਲਾਂ, ਜ਼ਿਲ੍ਹਾ ਮੋਗਾ ਦੇ ਵਿੱਚ। ਇਹਨਾਂ ਨੇ ਇੱਥੇ ਪ੍ਰੋਸੈਸਿੰਗ ਪਲਾਂਟ ਵੀ ਲਾਇਆ ਹੋਇਆ, ਸੋ ਸਾਰੀ ਜਾਣਕਾਰੀ ਇਹਨਾਂ ਤੋਂ ਹਾਸਲ ਕਰਦੇ ਹਾਂ। ਸਰਦਾਰ ਹਰਜੀਤ ਸਿੰਘ ਜੀ, ਇਸ ਵੇਲੇ ਕਿਹੜੀਆਂ-ਕਿਹੜੀਆਂ ਦਾਲਾਂ ਦੇ ਤਹਿਤ ਤੁਸੀਂ ਵੰਨ ਸੁਵੰਨਤਾ ਖੇਤਾਂ ਦੇ ਵਿੱਚ ਲਿਆਂਦੀ ਹੋਈ ਹੈ?
ਸਰ, ਇਸ ਟਾਈਮ ਮੇਰੇ ਕੋਲ ਹੈਗੇ ਜੀ ਕਾਲੇ ਛੋਲੇ ਆ, ਚਿੱਟੇ ਛੋਲੇ ਆ ਅਤੇ ਮੂੰਗੀ ਆ ਜੀ, ਜੋ ਅਸੀਂ ਪ੍ਰੋਸੈਸ ਵੀ ਖੁਦ ਆਪ ਹੀ ਕਰਦੇ ਹਾਂ ਅਤੇ ਉਗਾਉਣੇ ਵੀ ਆਪ ਆ, ਅਤੇ ਤਕਰੀਬਨ ਮੇਰੀਆਂ ਸਾਰੀਆਂ ਦਾਲਾਂ ਔਰਗੈਨਿਕ ਹੀ ਹੈ।
ਹੂੰ ਫਿਰ ਪ੍ਰੋਸੈਸਿੰਗ ਸੰਬੰਧੀ ਜਾਂ ਅਸੀਂ ਉਗਾਉਣ ਸੰਬੰਧੀ ਗੱਲ ਕਰੀਏ, ਕਿਹੜੇ-ਕਿਹੜੇ ਵਿਭਾਗ ਦੇ ਨਾਲ ਫਿਰ ਤੁਸੀਂ ਰਾਬਤਾ ਕੀਤਾ?
ਸਰ, ਮੈਂ ਦੋ ਹਜ਼ਾਰ ਚੌਦਾਂ ਵਿੱਚ ਕੰਮ ਸ਼ੁਰੂ ਕੀਤਾ ਸੀ। ਦੋ ਹਜ਼ਾਰ ਚੌਦਾਂ ਵਿੱਚ ਮੈਂ ਕੇ ਵੀ ਕੇ ਦੇ ਸੰਪਰਕ ਵਿੱਚ ਆਇਆ। ਕੇ ਵੀ ਕੇ ਤੋਂ ਮੈਂ ਟ੍ਰੇਨਿੰਗ ਲਈ ਹੈ ਜੀ, ਅਤੇ ਇਹਨਾਂ ਨੇ ਹੀ ਮੇਰੇ ਆਪਣੀ ਰੇਖ ਦੇਖ ਵਿੱਚ ਕੰਮ ਸ਼ੁਰੂ ਕੀਤਾ ਜੀ।
ਹੂੰ ਅੱਛਾ, ਫਿਰ ਕਿਹੜੀ-ਕਿਹੜੀ ਦਾਲ ਦੀ ਪ੍ਰੋਸੈਸਿੰਗ ਤੁਸੀਂ ਆਪਣੇ ਇੱਥੇ ਕਰਦੇ ਹੋ?
ਸਰ, ਮੇਰੇ ਕੋਲ ਜਿਵੇਂ ਮੂੰਗੀ ਹੈ ਜੀ, ਮੂੰਗੀ ਮੈਂ ਆਪ ਲਾਉਣਾ ਜੀ।
ਹਾਂਜੀ।
ਮੂੰਗੀ ਤੋਂ ਅਗਾਂਹ ਅਸੀਂ ਧੂਮੀ ਮੂੰਗੀ ਬਣਾ ਲੈਂਦੇ ਹਾਂ ਜੀ। ਧੂਮੀ ਮੂੰਗੀ ਮੇਰੇ ਕੋਲ ਮਤਲਬ ਯੂਨਿਟ ਲੱਗਾ ਹੋਇਆ ਜੀ, ਉਹਦੇ 'ਤੇ ਅਸੀਂ ਬਣਾ ਲੈਂਦੇ ਹਾਂ।
ਹੂੰ
ਅਤੇ ਕਿਉਂਕਿ ਇੱਕ ਤਾਂ ਇਹਦਾ ਇਹ ਹੈ ਜੀ, ਮੂੰਗੀ ਤੋਂ ਜਦੋਂ ਧੂਮੀ ਮੂੰਗੀ ਬਣਾਉਂਦੇ ਹਾਂ, ਉਹਦੇ 'ਚ ਰੇਟ ਮਤਲਬ ਪ੍ਰਾਈਸ ਵੱਧ ਜਾਂਦੀ ਹੈ ਜੀ, ਅਤੇ ਮੇਰਾ ਗਾਹਕ ਦੋਨੇ ਤਰ੍ਹਾਂ ਦਾ ਰਿਕਵਰ ਹੁੰ ਕਵਰ ਹੁੰਦਾ ਜੀ, ਇੱਕ ਮੂੰਗੀ ਵਾਲਾ, ਇੱਕ ਧੂਮੀ ਮੂੰਗੀ ਵਾਲਾ ਜੀ।
ਹੂੰ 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 ਹੂੰ
ਇਸ ਤੋਂ ਅੱਗੇ ਅਸੀਂ ਧੂਮੀ ਮੂੰਗੀ ਤੋਂ ਅਗਾਂਹ ਜਿਵੇਂ ਅੱਜ ਕੱਲ੍ਹ ਚੱਲਦਾ ਜੀ, ਜਿਵੇਂ ਪਿੰਨੀਆਂ ਵਗੈਰਾ, ਅਸੀਂ ਪਿੰਨੀਆਂ ਵਗੈਰਾ ਬਣਾ ਲੈਂਦੇ ਦੇਸੀ ਘਿਓ ਵਿੱਚ ਜੀ।
ਸੋ ਇੱਕ ਤੁਸੀਂ ਹੋਰ ਵੀ ਆਪਣੇ ਇੱਥੇ ਕਿਸਾਨ ਹੱਟ ਜਿਹੜੀ ਬਣਾਈ ਹੋਈ ਹੈ, ਉਹਦੇ ਵਿੱਚ ਤੁਸੀਂ ਛੋਲਿਆਂ ਦੀ ਦਾਲ ਵੀ ਰੱਖੀ ਹੋਈ ਹੈ, ਉਹਦੇ ਸੰਬੰਧ ਵੀ ਦੱਸੋ ਕਿ ਉਹਦਾ ਕਿਹੜੀ ਕਿਹੜੇ ਬਾਈ ਪ੍ਰੋਡਕਟ ਬਣਾ ਕੇ ਵੇਚਦੇ ਹੋ?
ਜੀ ਸਰ, ਅਸੀਂ ਛੋਲਿਆਂ ਤੋਂ ਤਕਰੀਬਨ ਇੱਕ ਤਾਂ ਕਾਲੇ ਛੋਲੇ ਡਾਇਰੈਕਟ ਸੇਲ ਕਰਦੇ ਹਾਂ ਜੀ, ਇੱਕ ਕਾਲੇ ਛੋਲਿਆਂ ਤੋਂ ਅਗਾਂਹ ਸਰ ਆਟਾ ਬਣਾ ਕੇ ਸੇਲ ਕਰਦੇ ਹਾਂ ਜੀ, ਅਤੇ ਇਸ ਤੋਂ ਦਲੇ ਛੋਲੇ ਬਣਾ ਲਈਦੇ ਆ ਜੀ।
ਜੀ।
ਦਲੇ ਛੋਲੇ ਵੀ ਡਾਇਰੈਕਟ ਸੇਲ ਹੋ ਰਹੇ ਆ ਜੀ ਸਾਡੇ, ਕਿਉਂਕਿ ਛੋਲੇ ਮੇਰੇ ਆਪਣੇ ਆ ਜੀ, ਮਤਲਬ ਉਹਦਾ ਇੱਕ ਪੂਰਾ ਪ੍ਰਾਈਸ ਮਿਲ ਜਾਂਦਾ ਜਦੋਂ ਅਸੀਂ ਖੁਦ ਪ੍ਰੋਸੈਸਿੰਗ ਯੂਨਿਟ ਵਿੱਚ ਆਉਂਦੇ ਹਾਂ ਤਾਂ ਜੀ।
ਹੂੰ ਹੂੰ ਹਰਜੀਤ ਸਿੰਘ ਜੀ, ਦੇਖੋ ਇਕੱਲੇ ਛੋਲਿਆਂ ਦੇ ਲਈ ਤਾਂ ਪ੍ਰੋਜੈਕਟ ਨਹੀਂ ਲਗਾਇਆ ਜਾ ਸਕਦਾ ਹੈ ਨਾ, ਵੀ ਅਸੀਂ ਕੋਈ ਵੀ ਕਿਸਾਨ ਵੀਰ ਆ ਜਿਹੜਾ ਉਹ ਪ੍ਰੋਸੈਸ ਕਰਕੇ ਆਪਣੇ ਘਰੇ ਵੇਚਣਾ ਸ਼ੁਰੂ ਕਰ ਦੇਵੇ, ਪਰ ਇਹਦੇ ਲਈ ਕਾਫੀ ਵੱਡਾ ਯੂਨਿਟ ਲੱਗਦਾ ਹੈ।
ਜੀ ਸਰ।
ਉਹਦੇ ਵਿੱਚ ਕਿਹੜੀ ਕਿਹੜੀ ਪ੍ਰੋਸੈਸਿੰਗ ਕਰਦੇ ਹੋ ਚੀਜ਼, ਤੁਸੀਂ ਸਾਰੀ ਜਾਣਕਾਰੀ ਦਿਓ ਸਾਨੂੰ।
ਸਰ, ਅਸਲ ਵਿੱਚ ਮੇਰੇ ਕੋਲ ਦੋ ਹਜ਼ਾਰ ਚੌਦਾਂ ਜਦੋਂ ਚੱਕੀਆਂ ਲਾਈਆਂ ਸੀ, ਦੇਸੀ ਚੱਕੀਆਂ ਲੱਗੀਆਂ ਹੋਈਆਂ ਜੀ, ਇਹਨਾਂ ਚੱਕੀਆਂ ਵਿੱਚ ਹੀ ਅਸੀਂ ਦੋ ਛੋਲੇ ਦੋ ਫੜ ਕਰ ਲੈਂਦੇ ਹਾਂ।
ਜੀ ਜੀ। ਹਾਂ,
ਦੋ ਫੜ ਕਰਕੇ ਮਤਲਬ ਛਿਲਕਾ ਅਲੱਗ ਹੋ ਜਾਂਦਾ, ਛਾਨਾ ਲਾ ਕੇ ਉਹ ਡਾਇਰੈਕਟ ਸੇਲ ਕਰਦੇ ਹਾਂ। ਉਹਦੇ ਤੋਂ ਅਗਾਂਹ ਅਸੀਂ ਵੇਸਣ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਵੇਸਣ ਸਾਡਾ ਡਾਇਰੈਕਟ ਸੇਲ ਹੋ ਰਿਹਾ ਜੀ, ਬਹੁਤ ਵਧੀਆ ਮਤਲਬ ਹੁੰਗਾਰਾ ਵੀ ਮਿਲ ਰਿਹਾ ਜੀ।
ਹੂੰ ਹੂੰ
ਜਿਹੜੇ ਕਾਲੇ ਛੋਲੇ, ਕਾਲੇ ਛੋਲੇ ਤੋਂ ਆਟਾ ਤਿਆਰ ਕਰ ਰਹੇ ਹਾਂ ਜੀ, ਜਿਹੜੇ ਮਤਲਬ ਸ਼ੂਗਰ ਵਾਲੇ ਪੇਸ਼ੈਂਟ ਲੈਂਦੇ ਆ ਜੀ।
ਹੂੰ ਤੇ ਇਹਦੇ ਨਾਲ ਫਿਰ ਅੱਗੇ ਜਦੋਂ ਮਾਰਕੀਟ 'ਚ ਜਾਣਾ ਆ, ਕਿਹੜੇ ਕਿਹੜੇ ਪਲੇਟਫਾਰਮ 'ਤੇ, ਕੀ ਆਪਣੀ ਹੱਟ ਹੀ ਖੋਲ੍ਹੀ ਹੈ ਕਈ ਥਾਵਾਂ 'ਤੇ ਜਾਂ ਫਿਰ ਪੀ ਏ ਯੂ ਨਾਲ ਕਿਸਾਨ ਮੇਲਿਆਂ 'ਚ ਵੀ ਜਾਂਦੇ ਹੋ?
ਜੀ ਹਾਂਜੀ ਸਰ, ਮੇਰੀ ਆਪਣਾ ਆਊਟਲੈਟ ਹੈਗਾ ਜੀ ਮੋਗੇ। ਇਸ ਤੋਂ ਇਲਾਵਾ ਅਸੀਂ ਮੰਡੀ ਬੋਰਡ ਦੇ ਸਹਿਯੋਗ ਨਾਲ ਕਿਸਾਨ ਬਾਜ਼ਾਰ ਲਾਉਂਦੇ ਆ ਜੀ, ਕਿਸਾਨ ਬਾਜ਼ਾਰ ਮੋਗਾ।
ਹੂੰ ਜੀ।
ਅਤੇ ਇਸ ਤੋਂ ਇਲਾਵਾ ਜਿੰਨੇ ਵੀ ਆਪਣੇ ਆਉਂਦੇ ਆ ਪੀ ਏ ਯੂ ਦੇ ਕਿਸਾਨ ਮੇਲੇ, ਉਹਨਾਂ ਵਿੱਚ ਵੀ ਐਗਜੀਬਿਸ਼ਨ ਲਾਉਂਦੇ ਆ ਜੀ। ਅਤੇ ਬਾਕੀ ਹਰ ਸ਼ਨੀਵਾਰ ਸਾਨੂੰ ਪੰਜਾਬ ਐਗਰੋ ਵੱਲੋਂ ਮਤਲਬ ਇੱਕ ਮੇਲਾ ਲੱਗਦਾ ਜੀ, ਉੱਥੇ ਸਾਡੇ ਨਾਲ ਡਾਇਰੈਕਟ ਕਿਸਾਨ ਜੁੜਿਆ ਹੋਇਆ ਜੀ, ਜਿਹੜਾ ਸਾਡੇ ਪ੍ਰੋਡਕਟ ਸਿੱਧੇ ਸੇ ਮਤਲਬ ਖਰੀਦਦਾਰ ਕਰਦਾ ਜੀ।
ਹਰਜੀਤ ਸਿੰਘ ਜੀ, ਲੱਗਦਾ ਵੀ ਦੇਖੋ ਸਿੱਧੀ ਮਾਰਕੀਟਿੰਗ ਕਰਨ ਦੀ ਬਜਾਏ ਅਸੀਂ ਸਿੱਧੀ ਮੰਡੀ 'ਚ ਜਾ ਕੇ ਦਾਲ ਨੂੰ ਆੜ੍ਹਤੀਆਂ ਦੇ ਰਾਹੀਂ ਵੇਚ ਦਿੰਦੇ ਹਾਂ ਅਤੇ ਇੱਕ ਪ੍ਰੋਸੈਸਿੰਗ ਕਰਕੇ ਤੁਸੀਂ ਵੇਚਦੇ ਹੋ, ਬਹੁਤ ਫਰਕ ਹੈ। ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਜਦੋਂ ਅਸੀਂ ਆਪਣੀ ਫਸਲ ਸਿੱਧੀ ਵੇਚਦੇ ਹਾਂ, ਸਾਨੂੰ ਉਹ ਮੁੱਲ ਨਹੀਂ ਮਿਲਦਾ।
ਹੂੰ
ਜਦੋਂ ਅਸੀਂ ਆਪਣਾ ਫਸਲ ਖੁਦ ਸੇਲ ਕਰਦੇ ਹਾਂ, ਸਾਨੂੰ ਆਪਣੀ ਫਸਲ ਦਾ ਪੂਰਾ ਮੁੱਲ ਮਿਲਦਾ ਜੀ। ਇੱਕ ਸਾਡੇ ਨਾਲ ਡਾਇਰੈਕਟ ਗਾਹਕ ਜੁੜਦਾ ਵੀ ਜਿਹੜਾ ਕਹਿੰਦਾ ਮੈਂ ਕੁਆਲਿਟੀ ਬਹੁਤ ਵਧੀਆ ਤੁਹਾਡੀ ਆ, ਮਤਲਬ ਉਹ ਸਿੱਧੀ ਕੁਆਲਿਟੀ ਆਪਣੇ ਨਾਲ ਜੁੜ ਗਿਆ, ਸਿੱਧੀ ਕੁਆਲਿਟੀ ਲੈ ਰਿਹਾ ਜੀ ਆਪਾਂ ਤੋਂ।
ਹੂੰ ਸਾਡੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਣਕ ਤੇ ਝੋਨੇ ਦਾ ਪਿੱਛਾ ਨਹੀਂ ਛੱਡਦੇ, ਕੀ ਕਹਿਣਾ ਚਾਹੋਗੇ?
ਸਰ, ਉਹਨਾਂ ਨੂੰ ਇੱਕ ਇਹੀ ਗੱਲ ਰਿਕੁਐਸਟ ਕਰਦੇ ਆ ਜੀ, ਪੰਜਾਬ ਦੇ ਕਿਸਾਨ ਜੋ ਬਾਹਰ ਨੂੰ ਭੱਜਦੇ ਆ, ਉਹ ਇੱਥੇ ਰਹਿ ਕੇ ਖੇਤੀ ਕਰਨ ਅਤੇ ਤਕਰੀਬਨ ਮਲਟੀ ਕ੍ਰੌਪਸ ਦੀ ਖੇਤੀ ਕਰਨ ਅਤੇ ਆਪਣੀ ਫਸਲ ਆਪ ਸੇਲ ਕਰਨ।
ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਤੁਹਾਡੇ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਜੀ।
ਕਿਸਾਨ ਵੀਰੋ, ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਵਿਸ਼ੇ ਨੂੰ ਲੈ ਕੇ ਇੱਕ ਹੋਰ ਸਫਲ ਕਿਸਾਨ ਗੁਰਪ੍ਰੀਤ ਸਿੰਘ ਗਿੱਲ, ਜੋ ਕਿ ਪਿੰਡ ਸੂਫੀਵਾਲਾ ਜ਼ਿਲ੍ਹਾ ਮੋਗਾ ਦੇ ਰਹਿਣ ਵਾਲੇ ਨੇ, ਇਹਨਾਂ ਦੇ ਵੱਲੋਂ ਵੀ ਆਪਣੇ ਤਜਰਬੇ ਸਾਂਝੇ ਕੀਤੇ ਗਏ ਨੇ। ਇਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਜਿਹੜਾ ਪੰਜਾਬ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ, ਉਹਦੇ ਸੰਬੰਧੀ ਗੱਲਬਾਤ ਕਰਨ ਲਈ ਅਸੀਂ ਮੋਗਾ ਜ਼ਿਲ੍ਹੇ ਦੇ ਇੱਕ ਹੋਰ ਬਹੁਤ ਹੀ ਅਗਾਂਹਵਧੂ ਕਿਸਾਨ ਵੀਰ ਦੇ ਕੋਲ ਪਹੁੰਚੇ ਹਾਂ। ਮੇਰੇ ਨਾਲ ਹੀ ਖੜ੍ਹੇ ਆ, ਉਹਨਾਂ ਦੇ ਖੇਤਾਂ ਦੇ ਵਿੱਚ ਖੜ੍ਹੇ ਹਾਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ।
ਹੂੰ ਜੀ। ਸੋ ਗੁਰਪ੍ਰੀਤ ਸਿੰਘ ਜੀ, ਗੱਲ ਇਹ ਆ ਵੀ ਜਿਹੜਾ ਮਿਸ਼ਨ ਚਲਾਇਆ ਜਾ ਰਿਹਾ ਦਾਲਾਂ ਸੰਬੰਧੀ ਤਾਂ ਕਿ ਸਾਡੇ ਪੰਜਾਬ ਦੇ ਵਿੱਚ ਕਿਸਾਨ ਆਤਮ ਨਿਰਭਰ ਹੋਣ, ਦਾਲਾਂ ਆਪਣੇ ਖੇਤਾਂ ਵਿੱਚ ਆਪਣੇ ਲਈ ਤਾਂ ਘੱਟੋ ਘੱਟ ਬੀਜਣ, ਸੋ ਉਹਦੇ ਸੰਬੰਧੀ ਫਿਰ ਕਿਸ ਤਰ੍ਹਾਂ ਤੁਸੀਂ ਆਪਣੇ ਖੇਤਾਂ ਦੇ ਵਿੱਚ ਵੰਨ ਸੁਵੰਨਤਾ ਦਾਲਾਂ 'ਚ ਲਿਆਂਦੀ ਹੈ?
ਜਿਹੜੇ ਮਿਸ਼ਨ ਦੇ ਵਿੱਚ ਇਹ ਤਾਂ ਬੜਾ ਸਰਕਾਰ ਨੂੰ ਬਹੁਤ ਦੇਰ, ਵੈਸੇ ਤਾਂ ਪਹਿਲਾਂ ਵੀ ਸੀ, ਹੁਣ ਵੀ ਸਰਕਾਰਾਂ ਬਹੁਤ ਦੇ ਰਹੀਆਂ ਲੋਕਾਂ ਨੂੰ ਵੀ ਆਤਮ ਨਿਰਭਰਤਾ, ਕਿਉਂਕਿ ਸਾਡਾ ਜ਼ਿਆਦਾ ਪੈਸਾ ਕਿਸਾਨ ਦਾ ਅਸੀਂ ਆਪ ਪੈਦਾ ਕਰਨੋਂ ਹਟ ਗਏ ਹਾਂ, ਅਤੇ ਜਿਹੜੀਆਂ ਦਾਲਾਂ ਹੈਗੀਆਂ ਉਹ ਸਾਰੀਆਂ ਲੈ ਲੈਂਦੇ ਹਾਂ, ਮੁੱਲ ਲੈਂਦੇ ਹਾਂ, ਉਹਦੇ ਲਈ ਸਾਨੂੰ ਖਰਚ ਵੀ ਹੁੰਦਾ।
ਹੂੰ ਹੂੰ
ਹਾਲਾਂਕਿ ਅਸੀਂ ਆਪਦੇ ਖੇਤਾਂ 'ਚ ਆਪ ਖੁਦ ਪੈਦਾ ਕਰ ਸਕਦੇ ਹਾਂ, ਹੋ ਸਕਦੀਆਂ।
ਤੁਸੀਂ ਗੁਰਪ੍ਰੀਤ ਸਿੰਘ ਜੀ ਆਪਣੇ ਖੇਤਾਂ ਦੇ ਵਿੱਚ ਇਸ ਵੇਲੇ ਕਿਹੜੀ ਕਿਹੜੀ ਦਾਲ ਲਗਾਈ ਹੋਈ ਹੈ ਤੇ ਹਾੜੀ 'ਚ ਕਿਹੜੀ ਲਾਉਂਦੇ ਹੋ?
ਮੇਰੇ ਖੇਤਾਂ ਦੇ ਵਿੱਚ ਇਸ ਵੇਲੇ ਚਨੇ ਜਿਹਨੂੰ ਕਹਿ ਦਿੰਦੇ ਆ, ਛੋਲੇ ਪੀ ਬੀ ਜੀ ਟੈਨ, ਡੇਢ ਕਨਾਲ ਆਪਦੀ ਵਰਤੋਂ ਲਈ ਉਹ ਮੈਂ ਲਾਇਆ।
ਜੀ। ਜੀ।
ਤਕਰੀਬਨ ਪੰਦਰਾਂ ਮਰਲੇ ਮਸਰ ਉਹ ਬੀਜੇ ਹੋਏ ਆ, ਅਤੇ ਦਸ ਬਾਰਾਂ ਮਰਲੇ ਅਲਸੀ ਜਿਹੜੀ ਕਿ ਤੇਲ ਲਈ ਆਪਾਂ ਨੂੰ ਚਾਹੀਦੀ ਉਹ ਵੀ ਬੀਜੀ ਹੋਈ ਹੈ।
ਹੂੰ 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 ਹੂੰ
ਆਲੂ ਵੀ ਹੈ, ਆਲੂ ਦੀ ਫਸਲ ਵੀ ਮੈਂ ਬੀਜਦਾ।
ਹੂੰ
ਅਤੇ ਗਰਮੀਆਂ ਦੇ ਵਿੱਚ ਤਕਰੀਬਨ ਜਿਹੜੀ ਮੂੰਗੀ ਦੀ ਮੇਨ ਫਸਲ ਆ ਸਾਡੇ ਹੋ ਜਾਂਦੀ ਆ ਆਪਦੀ ਵਰਤੋਂ ਲਈ, ਆਪਦੀ ਨਹੀਂ ਉਹ ਤਾਂ ਅਸੀਂ ਲਾਰਜ ਸਕੇਲ 'ਤੇ ਵੀ ਬੀਜਦੇ ਹਾਂ ਆਲੂਆਂ ਵਾਲੀ ਜਗ੍ਹਾ।
ਜੀ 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 ਜੀ। ਸੋ ਦੇਖੋ, ਕਈ ਵਾਰੀ ਸਾਡੇ ਕਿਸਾਨ ਵੀਰ ਨਾ ਦਾਲਾਂ ਵੱਲ ਨੂੰ ਮੁੜਦੇ ਨਹੀਂ ਹੈਗੇ, ਜਾਂ ਤਾਂ ਉਹਨਾਂ ਦਾ ਸੰਪਰਕ ਨਹੀਂ ਵਿਭਾਗ ਦੇ ਨਾਲ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਨਾਲ ਹੁੰਦਾ।
ਹਾਂਜੀ,
ਸੋ ਕਿਸਾਨ ਵੀਰਾਂ ਨੂੰ ਕਿਸ ਤਰ੍ਹਾਂ ਤੁਸੀਂ ਮੋਟੀਵੇਟ ਕਰਨਾ ਚਾਹੋਗੇ ਆਪਣੇ ਵੱਲੋਂ ਵੀ ਉਹ ਦਾਲਾਂ ਨੂੰ ਜ਼ਰੂਰ ਲਗਾਉਣ ਤੇ ਸਾਡੀ ਹਵਾ, ਪਾਣੀ ਤੇ ਮਿੱਟੀ ਇਹਨੂੰ ਵੀ ਤਾਕਤਵਰ ਬਣਾਉਣ ਦੇ ਵਿੱਚ ਦਾਲਾਂ ਜਿਹੜੀਆਂ ਨੇ ਉਹ ਰੋਲ ਅਦਾ ਕਰਦੀਆਂ ਨੇ?
ਸਾਡੇ ਦੇਖੋ ਜਿਹੜੇ ਟਿਊਬਵੈੱਲਾਂ ਦੇ ਪਾਣੀ ਆ ਨਾ ਉਹ ਡੂੰਘੇ ਆ, ਨਹਿਰੀ ਪਾਣੀ ਦੀ ਸਾਡੇ ਕਮੀ ਹੈ।
ਹੂੰ ਜੀ।
ਨਹਿਰੀ ਪਾਣੀ ਦੀ ਕਮੀ ਦੇ ਕਾਰਨ ਸਾਡੀ ਜਿਹੜੀ ਜ਼ਮੀਨ ਦਾ ਪੀ ਐਚ ਲੈਵਲ ਆ ਉਹ ਉੱਪਰ ਹੈ।
ਹਾਂਜੀ।
ਜਿਹੜਾ ਜ਼ਿਆਦਾ ਜਿੰਨੀਆਂ ਦਾਲਾਂ ਮੱਕੀ ਵਗੈਰਾ ਇਹ ਹੁੰਦੀਆਂ, ਇਹ ਘੱਟ ਪੀ ਐਚ ਲੈਵਲ ਭਾਲਦੀਆਂ।
ਹੂੰ
ਜੇ ਕਣਕ ਝੋਨੇ ਤੋਂ ਛੱਡ ਕੇ ਹੁਣ ਸਾਡੇ ਨਹਿਰ ਦਾ ਪਾਣੀ, ਜਿੱਥੇ ਨਹਿਰੀ ਪਾਣੀ ਜ਼ਿਆਦਾ ਲੱਗਦੇ ਉੱਥੇ ਪੀ ਐਚ ਲੈਵਲ ਇਹਨਾਂ ਦੇ ਅਨੁਕੂਲ ਹੈ।
ਹੂੰ
ਹੁਣ ਦੋ ਕੁ ਸਾਲਾਂ ਤੋਂ ਸਾਡੇ ਕਿਸਾਨ ਕਾਫੀ ਇਸ ਪਾਸੇ ਮੁੜੇ ਆ, ਆਪਦੀਆਂ ਘਰ ਦੀਆਂ ਵਰਤੋਂ ਨੂੰ ਲਾਉਣ ਲੱਗੇ ਆ।
ਤੁਸੀਂ ਗੱਲਬਾਤ ਕਰ ਰਹੇ ਸੀ ਕਿ ਜੇ ਫਸਲ ਵਿਰਲੀ ਹੈ, ਇਹ ਮੈਂ ਜਾਣ ਕੇ ਰੱਖੀ ਹੈ, ਕੀ ਕਾਰਨ ਹੈ ਇਹ?
ਹਾਂਜੀ, ਇਹਦਾ ਕਾਰਨ ਇਹ ਆ ਵੀ ਜਿੰਨੀ ਅਸੀਂ ਜਿਹੜੇ ਇਹ ਛੋਲਿਆਂ ਦੇ ਬੂਟੇ ਆ ਬਹੁਤ ਵੱਡੇ ਵੱਡੇ ਹੋ ਜਾਂਦੇ ਆ, ਜਿੰਨਾ ਸੰਘਣਾ ਹੋਊਗਾ ਬੂਟਾ ਨਹੀਂ ਮਾਰਦਾ।
ਜੀ ਜੀ ਜੀ। ਹੂੰ
ਸੰਘਣੀ ਫਸਲ ਦੇ ਵਿੱਚ ਕੀਟ ਕੀੜੇ ਮਕੌੜੇ ਵੀ ਜ਼ਿਆਦਾ ਆਉਂਦੇ ਆ ਅਤੇ ਮੌਸਮ ਦੇ ਨਾਲ ਜਿਹੜੀ ਬਲਾਈਟ ਵਗੈਰਾ ਆਪਾਂ ਕਹਿੰਦੇ ਉਹ ਵੀ ਜ਼ਿਆਦਾ ਇਹਨੂੰ ਹੁੰਦੀ ਹੈ।
ਹੂੰ
ਜੇ ਆਪਾਂ ਇਹ ਵਿਰਲੇ ਲਾਵਾਂਗੇ, ਬੂਟਾ ਹੀ ਇੰਨਾ ਮਾਰ ਜਾਂਦੇ ਆ ਕਿ ਬਿਲਕੁਲ ਤੁਹਾਨੂੰ ਜਦੋਂ ਤੁਸੀਂ ਦੇਖੋਗੇ ਭਰਿਆ ਭਰਿਆ ਲੱਗੂਗਾ, ਬਹੁਤ ਬੂਟਾ ਮਾਰ ਜਾਂਦੇ, ਉਹਨਾਂ ਨੂੰ ਫਲ ਜ਼ਿਆਦਾ ਪੈਂਦਾ, ਬਿਮਾਰੀਆਂ ਦਾ ਟਾਕਰਾ ਕਰਦੇ ਆ।
ਹੂੰ ਹੂੰ ਅੱਛਾ, ਦਾਲਾਂ ਸੰਬੰਧੀ ਦੇਖੋ ਤੁਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਤੁਹਾਨੂੰ ਸਾਰੀ ਗਾਈਡੈਂਸ ਦਿੱਤੀ ਹੈ, ਤੇ ਬੀਜ ਵਗੈਰਾ ਫਿਰ ਤੁਹਾਨੂੰ ਸੌਖਾ ਮਿਲ ਜਾਂਦਾ ਇਹ ਆਮ ਤੌਰ ਤੇ ਕਿ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਤਾਂ ਕੇ ਵੀ ਕੇ ਦੀ ਐਡਵਾਈਜ਼ਰੀ ਕਮੇਟੀ ਦਾ ਮੈਂਬਰ ਵੀ ਹਾਂ।
ਜੀ।
ਜਦੋਂ ਤੋਂ ਲੈ ਕੇ ਕੇ ਵੀ ਕੇ ਦੇ ਨਾਲ ਜੁੜੇ ਹੋਏ ਹਾਂ, ਉਦੋਂ ਤੋਂ ਲੈ ਕੇ ਅਸੀਂ ਇਹ ਦਾਲਾਂ ਦੇ ਡਿਵਰਸੀਫਿਕੇਸ਼ਨ ਤੇ ਜਾਲਾਂ ਦਾਲਾਂ ਤੇ ਜਿਹੜੀ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਅਸੀਂ ਹੋਏ ਹਾਂ, ਔਰ ਉਹ ਸਾਨੂੰ ਟਾਈਮ ਟੂ ਟਾਈਮ ਬੀਜ ਦਿੰਦੇ ਆ, ਸਸਤੇ ਰੇਟਾਂ 'ਤੇ ਕਿਸਾਨਾਂ ਨੂੰ ਕੇ ਵੀ ਕੇਸ ਦੇ ਰਾਹੀਂ ਮੁਹੱਈਆ ਕਰਾਇਆ ਜਾਂਦਾ। ਬਹੁਤ ਕਿਸਾਨ ਸਾਡੇ ਹੁਣ ਜੁੜ ਰਹੇ ਆ ਆਪਦੀ ਵਰਤੋਂ ਲਈ, ਜਿਹੜੇ ਇਹਦੇ ਮਿਆਰੀ ਬੀਜ ਆ, ਨਵੀਂ ਨਵੀਂ ਰਿਸਰਚ ਹੈ ਇਹਨਾਂ ਦੇ ਨਾਲ, ਕਿਉਂਕਿ ਜਿਹੜੇ ਮੇਰੇ ਆਹ ਛੋਲਿਆਂ ਦੀ ਫਸਲ ਹੈ ਪੀ ਬੀ ਜੀ ਦਸ ਹੈ, ਨਵੀਂ ਫਸ ਕਿਸਮ ਹੈ, ਇਸ ਕਰਕੇ ਇਹਨਾਂ ਦੇ ਨਾਲ ਜਿੰਨੇ ਸਾਨੂੰ ਬੀਜ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ। ਜੀ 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 ਹੂੰ। ਅੱਛਾ ਸਰਦਾਰ ਸਾਹਿਬ, ਪੰਜਾਬ ਦੇ ਵਿੱਚ ਨਾ ਕਿਸਾਨ ਵੀਰ ਬਹੁਤੇ ਜਿਹੜੇ ਆਪਣੇ ਘਰ ਲੀਆਂ ਲੋੜਾਂ ਲਈ ਵੀ ਨਹੀਂ ਦਾਲਾਂ ਲਾਉਂਦੇ ਖੇਤਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਵੱਡੀ ਪ੍ਰੋਬਲਮ ਤਾਂ ਇਹ ਹੈ ਜੀ ਕੈਸ਼ ਕ੍ਰੌਪ ਆ ਜਿਹੜੀ ਕਣਕ ਝੋਨੇ ਦੀ ਚੱਕਰ ਚੋਂ ਜ਼ਿਮੀਂਦਾਰ ਨਿਕਲਣਾ ਨਹੀਂ ਚਾਹੁੰਦਾ।
ਹੂੰ
ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਸਾਨੂੰ ਮਿਹਨਤ ਕਰਨੀ ਪੈਂਦੀ ਹੈ ਔਰ ਇੱਕ ਇੰਪ੍ਰੈਸ਼ਨ ਲੋਕਾਂ 'ਤੇ ਇਹ ਹੈ ਵੀ ਕਿ ਕੋਈ ਸਾਡੇ ਦਾਲਾਂ ਹੋ ਨਹੀਂ ਸਕਦੀਆਂ, ਹੋ ਨਹੀਂ ਸਕਦੀਆਂ। ਸਭ ਕੁਝ ਸਾਡੇ ਹੋ ਸਕਦਾ, ਸਿਰਫ ਕਿਸਾਨ ਦੀ ਮਾਨਸਿਕਤਾ ਹੀ ਇਸ ਪਾਸੇ ਹੋਈ ਆ ਕਿ ਕੀ ਬੀਜਣੀ ਆ, ਉਹਨੇ ਦਾ ਮੁੱਲ ਲੈ ਜਾਣਗੇ।
ਹੂੰ
ਪਰ ਮੈਂ ਆਪਦੇ ਜਿਹੜੀ ਮੇਰਾ ਮਾਡਲ ਹੈ ਕੇ ਵੀ ਕੇ ਰਾਹੀਂ, ਮੈਂ ਸਾਰਿਆਂ ਨੂੰ ਕਿਸਾਨਾਂ ਨੂੰ ਦੱਸਣਾ ਚਾਹੁੰਦਾ ਕਿ ਐਸੀ ਕੋਈ ਚੀਜ਼ ਨਹੀਂ ਹੋ ਨਹੀਂ ਸਕਦੀ। ਮੇਰੇ ਖੇਤ ਦੇ ਵਿੱਚ ਸਾਰੀਆਂ ਚੀਜ਼ਾਂ ਬੀਜਦਾ, ਆਪਦੀ ਘਰੇਲੂ ਵਰਤੋਂ ਲਈ ਆਪਣੀ ਬਚਤ ਹੁੰਦੀ ਹੈ ਔਰ ਫਸਲਾਂ ਦੀ ਵਿਭਿੰਨਤਾ ਦੇ ਨਾਲ ਜਿਹੜਾ ਜ਼ਮੀਨ ਦੀ ਫਰਟੀਲਿਟੀ ਪਾਵਰ ਵੀ ਕਾਇਮ ਰਹਿੰਦੀ ਹੈ।
ਹੂੰ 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 ਹੂੰ। ਦਾਲਾਂ ਸੰਬੰਧੀ ਤੁਸੀਂ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੋਗੇ ਕਿ ਸਾਨੂੰ ਉਗਾਉਣੀਆਂ ਚਾਹੀਦੀਆਂ ਨੇ ਖੇਤਾਂ ਦੇ ਵਿੱਚ ਤੇ ਇਹਦੀ ਪ੍ਰੋਸੈਸਿੰਗ ਕਰਕੇ ਹੋ ਸਕੇ ਤਾਂ ਮਾਰਕੀਟਿੰਗ ਕਰਕੇ ਵੀ ਆਮਦਨ ਵਧਾਉਣੀ ਚਾਹੀਦੀ ਹੈ, ਖਾਸ ਕਰਕੇ ਛੋਟੇ ਕਿਸਾਨ ਵੀਰ ਆ ਜਿਹੜੇ?
ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਆਪਾਂ ਦਿਮਾਗ ਦੇ ਉੱਤੇ ਇਹ ਨਾ ਰੱਖੀਏ ਵੀ ਆਪਣੇ ਖੇਤਾਂ 'ਚ ਹੋ ਨਹੀਂ ਸਕਦਾ, ਸਾਰੀਆਂ ਦਾਲਾਂ ਹੋ ਸਕਦੀਆਂ।
ਹੂੰ ਹੂੰ
ਦੇਖੋ ਮਾਰਕੀਟ ਦੇ ਵਿੱਚੋਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਅਸੀਂ ਦਾਲਾਂ ਲਿਆਉਂਦੇ ਹਾਂ, ਉਹਦੇ ਲਈ ਆਪਾਂ ਪੈਸਾ ਖਰਚ ਕਰਦੇ ਹਾਂ ਔਰ ਉਹ ਦਾਲਾਂ ਦੀ ਆਪਾਂ ਨੂੰ ਕੋਈ ਗਰੰਟੀ ਨਹੀਂ ਵੀ ਇਹਦੇ 'ਤੇ ਕੀਟਨਾਸ਼ਕ ਕੀ ਛਿੜਕੇ ਹੋਏ ਆ।
ਜੀ, ਪਾਇਆ ਹੋਊਗਾ ਇਹਦੇ ਵਿੱਚ ਜੀ।
ਜੇਕਰ ਅਸੀਂ ਦਾਲਾਂ ਆਪਦੀਆਂ ਘਰ ਦੀਆਂ ਪੈਦਾ ਕਰਾਂਗੇ, ਆਪਾਂ ਨੂੰ ਬਿਨ ਜ਼ਹਿਰ ਮੁਕਤ ਦਾਲਾਂ ਵੀ ਮਿਲਣਗੀਆਂ ਅਤੇ ਉਹਦੇ ਨਾਲ ਆਪਣੀ ਸਿਹਤ ਉੱਤੇ ਤੇ ਆਪਾਂ ਨੂੰ ਕੋਈ ਇਹੋ ਜਿਹਾ ਕੋਈ ਖਦਸ਼ਾ ਨਹੀਂ। ਜਿਹੜੀ ਮੁੱਲ ਲਿਆਉਂਦੇ ਉਹਦੇ ਵਿੱਚ ਸਾਨੂੰ ਕੀ ਪਤਾ ਵੀ ਕੀ ਕੀ ਕੀਤਾ, ਉਹਦੀ ਪੋਲਿਸ਼ਿੰਗ ਕੀਤੀ ਆ, ਉਹਦਾ ਕੀ ਕੀਤਾ ਸਾਰਾ ਕੁਛ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਆਪਦੇ ਲੋੜ ਲਈ ਆਪਾਂ ਨੂੰ ਹਰ ਇੱਕ ਕਿਸਾਨ ਨੂੰ ਚਾਹੀਦਾ ਵੀ ਆਪਦੇ ਖੇਤਾਂ ਦੇ ਉੱਤੇ ਅਸੀਂ ਆਪਦੀ ਲੋੜ ਮੁਤਾਬਕ ਦਾਲਾਂ ਬੀਜੀਏ ਅਤੇ ਆਪਦੀ ਘਰਾਂ ਦੀ ਇਨਕਮ ਵੀ ਵਧਾਈਏ ਅਤੇ ਸੋਹਣੀ ਸਿਹਤ ਪੈਦਾ ਕਰੀਏ।
ਬਿਲਕੁਲ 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 ਵੀ ਬਣਾਈ ਹੈ। ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ, ਉਹਦੇ ਨਾਲ ਇਹ ਜੁੜ ਚੁੱਕੇ ਨੇ, ਹੋਰ ਕਿਸਾਨ ਵੀਰਾਂ ਨੂੰ ਵੀ ਜੋੜ ਰਹੇ ਨੇ ਤਾਂ ਕਿ ਕਿਸਾਨ ਵੀਰ ਆਤਮ ਨਿਰਭਰ ਹੋਣ ਦਾਲਾਂ ਦੇ ਵਿੱਚ। ਸੋ ਸਰਦਾਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਤੁਹਾਡੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਕਿਸਾਨ ਵੀਰੋ, ਦਾਲਾਂ ਸੰਬੰਧੀ ਆਤਮ ਨਿਰਭਰਤਾ ਮਿਸ਼ਨ ਜੋ ਕਿ ਭਾਰਤ ਸਰਕਾਰ ਦੇ ਵੱਲੋਂ ਚਲਾਇਆ ਜਾ ਰਿਹਾ ਹੈ, ਇਸ ਮਿਸ਼ਨ ਦੇ ਨਾਲ ਲੱਖਾਂ ਕਿਸਾਨਾਂ ਨੂੰ ਫਾਇਦਾ ਹੋਵੇਗਾ। ਉਮੀਦ ਕਰਦੇ ਹਾਂ ਸਾਡੀ ਇਹ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ। ਨਵਾਂ ਵਿਸ਼ਾ, ਨਵੀਂ ਜਾਣਕਾਰੀ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਨਵਦੀਪ ਕੌਰ ਨੂੰ ਦਿਓ ਇਜਾਜ਼ਤ। ਧੰਨਵਾਦ।